Ludhiana ਸ਼ਹਿਰ ਵਿੱਚ ਵੱਖ-ਵੱਖ ਇਲਾਕਿਆਂ ਤੇ ਪੰਜਾਬ ਦੇ ਬਾਹਰੀ ਰਾਜਾਂ ਤੋਂ Hyderabadi ਅਤੇ Muradabadi Biryani ਦੇ ਨਾਮ ਤੇ ਖੁੱਲ ਰਹੇ ਹਜ਼ਾਰਾਂ ਢਾਬਿਆਂ ਦੇ ਮਾਮਲੇ ਦੇ ਵਿੱਚ ਹੁਣ Shiv Sena ਉਹਨਾਂ ਦੇ ਵਿਰੁੱਧ ਉਤਰ ਆਈ ਹੈ। ਜੀ ਹਾਂ, ਉਹਨਾਂ ਦੇ ਵੱਲੋਂ ਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ, ਜਿਸ ਵਿੱਚ ਉਹਨਾਂ ਨੇ ਗੰਭੀਰ ਦੋਸ਼ ਲਗਾਏ ਨੇ। Shiv Sena ਊਧਵ ਬਾਲਾ ਸਾਹਿਬ ਠਾਕਰੇ ਦੇ ਵੱਲੋਂ ਉਕਤ ਬਿਰਿਆਨੀ ਦੇ ਢਾਬਿਆਂ ਨੂੰ ਲੈ ਕੇ ਕੁਝ ਮੰਗਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦਾ ਕਿਹਾ ਕਿ ਬਾਹਰੀ ਦੇਸ਼ਾਂ ਦੇ ਵਿੱਚੋਂ, ਬਾਹਰੀ ਇਲਾਕਿਆਂ ਦੇ ਵਿੱਚੋਂ ਲੋਕ ਪੰਜਾਬ ਦੇ ਵਿੱਚ ਆ ਰਹੇ ਨੇ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਇਹ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਸਖਤ ਐਕਸ਼ਨ ਲੈਣਾ ਜ਼ਰੂਰੀ ਹੈ। ਸੋ ਇਸ ਸਬੰਧ ਵਿੱਚ ਡੀਸੀ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ।
ਅੱਜ ਅਸੀਂ Shiv Sena ਵੱਲੋਂ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਹੈ, ਜਿਸ ਵਿੱਚ ਅਸੀਂ ਜੋ ਆ ਬਿਰਿਆਨੀ ਦੀਆਂ ਦੁਕਾਨਾਂ ਖੁੱਲ ਰਹੀਆਂ ਨੇ, ਠੀਕ ਹੈ ਜੀ, ਇਸ ਬਾਰੇ ਇਹਨਾਂ ਦੀ ਪੂਰੀ ਜਾਂਚ ਕੀਤੀ ਜਾਵੇ ਤੇ ਚੈੱਕ ਕੀਤਾ ਜਾਵੇ ਕਿ ਆ ਕੀ ਖਿਲਾ ਰਹੇ ਨੇ। ਤੇ ਦੂਜੀ ਗੱਲ ਹੋਰ, ਨਾਲ ਦੀ ਨਾਲ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਆ ਵੀ ਕਿਹਾ ਕਿ ਇਹਨਾਂ ਨੂੰ ਨਾਲ ਜੋ ਇਹ ਕਰ ਰਹੇ ਆ, ਬਾਹਰ ਆਪਣੇ ਬੋਰਡ ਤੇ ਮੈਂਸ਼ਨ ਕਰਨ ਕਿ ਕਿਹੜਾ ਮੀਟ ਖਿਲਾ ਰਹੇ ਆ, ਹਲਾਲ ਖਿਲਾ ਰਹੇ ਆ, ਜੋ ਇਹਨਾਂ ਨੂੰ ਮੈਂਸ਼ਨ ਕਰਨਾ ਚਾਹੀਦਾ। ਕਈ ਲੋਕ ਤਾਂ ਢਾਬਾ ਦੇਖ ਕੇ ਆਉਂਦੇ ਆ, ਕਿਤੋਂ ਬਾਹਰੋਂ ਆਉਂਦੇ ਆ ਤੇ ਸਿੱਧਾ ਜਾ ਕੇ ਉੱਥੇ ਖਾਣ ਲੱਗ ਜਾਂਦੇ ਆ। ਉਹਨਾਂ ਨੂੰ ਜਦ ਬਾਅਦ 'ਚ ਜਦ ਬਿੱਲ ਦਿੰਦੇ ਆ ਕੁਛ, ਉਹ ਤੋਂ ਪੜ੍ਹਦੇ ਆ ਕਿ ਆਹ ਤਾਂ ਅਸੀਂ ਕੀ ਖਾ ਲਿਆ, ਫਾਇਦਾ ਕੀ ਉਹਦਾ? ਇਹਨਾਂ ਨੂੰ ਪਹਿਲੇ ਹੀ ਉੱਥੇ ਆਪਣੇ ਮੈਂਸ਼ਨ ਕਰਨਾ ਚਾਹੀਦਾ ਕਿ ਆਹ ਹਲਾਲ ਹੈ ਜੋ ਹੈ। ਤੇ ਨਾਲ ਹੀ ਅਸੀਂ ਦੂਜੀ ਇੱਕ ਮੰਗ ਹੋਰ ਕੀਤੀ ਹੈ ਕਿ ਇਹਨਾਂ ਦੀ ਸਾਰੇ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਕਿੱਥੋਂ ਆਏ ਨੇ ਆ, ਠੀਕ ਹੈ, ਜਿਹਨਾਂ ਦੀ ਪੂਰੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ।
ਮੀਡੀਆ, ਪ੍ਰਿੰਟ ਮੀਡੀਆ ਦਾ ਤਹਿ ਦਿਲੋਂ ਆਭਾਰੀ ਹਾਂ, ਧੰਨਵਾਦੀ ਹਾਂ, ਜਿਹੜੇ ਸਾਡੇ ਜਨਹਿੱਤ ਦੇ ਮੁੱਦਿਆਂ ਨੂੰ ਲੋਕਾਂ ਤੱਕ ਪਹੁੰਚਾਉਣ 'ਚ ਸਾਡੀ ਪੂਰਾ ਸਹਿਯੋਗ ਕਰਦੇ ਆ, ਆਪਦਾ ਆਸ਼ੀਰਵਾਦ ਦਿੰਦੇ ਆ। ਅੱਜ Shiv Sena ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਉਸੇ ਲੜੀ ਤਹਿਤ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਘਾਂਟ ਜੀ ਦੀ ਅਗਵਾਈ ਦੇ ਵਿੱਚ ਅੱਜ ਸਾਰੇ ਕਾਰਜਕਾਰੀ ਜ਼ਿਲ੍ਹਾ ਪ੍ਰਧਾਨ ਵਰੁਣ ਖੰਨਾ ਜੀ ਦੀ ਅਗਵਾਈ 'ਚ ਸਾਰੀ ਪੰਜਾਬ ਦੀ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਖੜੀ ਹੈ। ਇੱਕ ਮੰਗ ਪੱਤਰ ਅੱਜ ਡੀਸੀ ਸਾਹਿਬ ਨੂੰ ਦਿੱਤਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਮ ਤੇ, ਜਿਹਦੇ ਵਿੱਚ ਪੰਜਾਬ ਦੇ ਅੰਦਰ ਕੁਝ ਟਾਈਮ ਦੇ ਵਿੱਚ ਹੀ ਇੱਕ ਬਿਰਿਆਨੀ ਦੀ ਚੈਨ, ਸ਼ਾਮਾ ਬਿਰਿਆਨੀ, Hyderabadi, Muradabadi, ਰਾਫੀਆ, ਜਾਫੀਆ, ਹੋਰ ਕਈ ਤਰ੍ਹਾਂ ਦੇ ਨਾਮ ਦੀਆਂ ਬਿਰਿਆਨੀ ਦੀਆਂ ਦੁਕਾਨਾਂ ਇੱਕੋ ਦਮ ਬੜੀ ਵੱਡੀ ਤਾਦਾਦ 'ਚ ਖੁੱਲ ਗਈਆਂ। ਕੇਵਲ ਲੁਧਿਆਣੇ ਨਹੀਂ, ਲੁਧਿਆਣੇ ਦੇ ਨਾਲ ਦੇ ਪਿੰਡਾਂ ਦੇ ਵਿੱਚ ਵੀ ਔਰ ਪੂਰੇ ਪੰਜਾਬ ਦੇ ਸ਼ਹਿਰਾਂ 'ਚ ਸਾਨੂੰ ਫੋਨ ਆਏ ਹੈ, ਜਦ ਦਾ ਅਸੀਂ ਸਰਵੇ ਕੀਤਾ ਇਸ ਚੀਜ਼ ਦੇ ਉੱਤੇ ਕਿ ਐਡੀ ਵੱਡੀ ਤਾਦਾਦ ਦੇ ਵਿੱਚ ਇਹ ਬਿਰਿਆਨੀ ਦੀ ਚੈਨ ਪਹਿਲਾਂ ਖੁੱਲ੍ਹਣਾ, ਇਹਦੇ ਪਿੱਛੇ ਦੇ ਕਾਰਨ ਜਿਹੜੇ ਆ ਉਹ ਪਤਾ ਲੱਗਣੇ ਚਾਹੀਦੇ ਆ। ਕਿਤੇ ਇਹ ਤਾਂ ਨਹੀਂ ਕੋਈ ਬਾਹਰਲੇ ਸੂਬਿਆਂ 'ਚੋਂ ਕੋਈ ਕ੍ਰਿਮੀਨਲ ਪ੍ਰੋਫਾਈਲ ਦੇ ਲੋਕ ਪੰਜਾਬ ਦੇ ਵਿੱਚ ਕਿਤੇ ਸੋਚੇ ਸਮਝੇ ਸ਼ੜਯੰਤਰ ਦੇ ਤਹਿਤ ਰਹਿਣ ਆ ਗਏ ਆ। ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਦੀ ਮੰਗ ਕੀਤੀ ਗਈ ਹੈ ਸਾਰਿਆਂ ਦੀ, ਜਿਹੜਾ ਇਹਨਾਂ ਦਾ ਸਟਾਫ ਹੈ ਜਾਂ ਜਿਹੜੇ ਢਾਬੇ ਚਲਾ ਰਹੇ ਆ। ਦੂਸਰਾ ਅਸੀਂ ਇੱਕ ਦੇਖਿਆ ਵੀ ਜਿੰਨੇ ਵੀ ਤਕਰੀਬਨ ਇਹ ਢਾਬੇ ਨੇ ਬਿਰਿਆਨੀ ਦੇ, ਇਹ ਜ਼ਿਆਦਾਤਰ ਮੁਸਲਮ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਸੰਚਾਲਨ ਇਹਦਾ ਕਰ ਰਹੇ ਆ। ਇਹਨਾਂ ਦੇ ਵਿੱਚ ਹਲਾਲ ਜਿਹੜਾ ਵਾ ਉਹ ਮੀਟ ਪ੍ਰਯੋਗ ਕੀਤਾ ਜਾਂਦਾ, ਲੇਕਿਨ ਕਈ ਧਰਮਾਂ ਦੇ ਵਿੱਚ ਹਲਾਲ ਜਿਹੜਾ ਬੈਨ ਹੈ। ਇੱਕ ਉਹਦੀ ਬੜੀ ਵੱਡੀ ਮੰਗ ਕੀਤੀ, ਕਿਉਂਕਿ ਪੰਜਾਬ ਦੇ ਵਿੱਚ ਸਾਡਾ ਸਿੱਖ ਭਾਈਚਾਰਾ ਜਿਹੜਾ ਉਹ ਹਲਾਲ ਮੀਟ ਨੂੰ ਮੈਂ ਸਮਝਦਾ ਪੂਰਾ ਪ੍ਰਤੀਬੰਧ ਹੁੰਦਾ ਉਹਨਾਂ ਦੇ ਵਿੱਚ।
ਤੇ ਹਲਾਲ ਫੂਡ ਦੇ ਜਿਹੜੇ ਬੋਰਡ ਹੈ, ਉਹ ਬਿਰਿਆਨੀ ਦੀਆਂ ਢਾਬਿਆਂ ਦੇ ਬਾਹਰ ਹੋਣੇ ਚਾਹੀਦੇ ਲਾਜ਼ਮੀ। ਤੀਸਰਾ ਔਰ ਸਭ ਤੋਂ ਅਹਿਮ ਕਿ ਪੰਜਾਬ ਦੇ ਵਿੱਚ ਕੁਝ ਟਾਈਮ ਦੇ ਅੰਦਰ ਹੀ ਬੜੀ ਵੱਡੀ ਮਾਤਰਾ ਦੇ ਵਿੱਚ ਗਊ ਮਾਸ ਜਿਹੜਾ ਉਹ ਵੱਖ-ਵੱਖ ਜਗ੍ਹਾ 'ਚ ਫੜਿਆ ਗਿਆ। ਇਹਦੇ ਜਿਹੜੇ ਆਰੋਪੀ ਨੇ ਗਊ ਮਾਸ ਜਿਹੜਾ ਵੇਚਣ ਵਾਲੇ ਜਾਂ ਹੋਰ ਜਿਹੜੇ ਕਾਬੂ ਕੀਤੇ ਗਏ ਪੁਲਿਸ ਵੱਲੋਂ, ਉਹਨਾਂ ਦੀ ਇਹਨਾਂ ਬਿਰਿਆਨੀ ਵੇਚਣ ਵਾਲਿਆਂ ਦੇ ਨਾਲ ਕੋਈ ਸਬੰਧ ਤਾਂ ਨਹੀਂ ਹੈਗੇ, ਇਹਦੀ ਵੀ ਜਾਂਚ ਦੀ ਮੰਗ ਕੀਤੀ ਹੈ। ਔਰ ਇੱਕ ਅਸੀਂ ਸੀਸੀਟੀਵੀ ਕੈਮਰੇ ਲਗਾਉਣ ਦੀ ਮੰਗ ਕੀਤੀ ਹੈ ਇਹਨਾਂ ਦੇ ਢਾਬਿਆਂ ਦੇ ਅੰਦਰ ਜਿੱਥੇ ਰਸੋਈਏ ਨੇ। ਤੀਸਰਾ ਔਰ ਸਭ ਤੋਂ ਅਹਿਮ ਜਿਹੜਾ ਵੱਡਾ ਅਸੀਂ ਇਹਦੇ 'ਚ ਮੰਗ ਰੱਖੀ ਹੈ ਡੀਸੀ ਸਾਹਿਬ ਦੇ ਅੱਗੇ ਕਿ ਜਦ ਤੋਂ ਇਹ ਬਿਰਿਆਨੀ ਦੀਆਂ ਦੁਕਾਨਾਂ ਖੁੱਲੀਆਂ, ਨੈਚੁਰਲ ਜੀ ਗੱਲ ਹੈ, ਜੇ ਮੀਟ ਮਾਸ ਦੀ ਦੁਕਾਨਾਂ ਬੜੇ ਵੱਡੇ ਪੱਧਰ ਤੇ ਹਜ਼ਾਰਾਂ ਦੀ ਗਿਣਤੀ 'ਚ ਖੁੱਲ੍ਹਣਾ ਇੱਕੋ ਦਮ, ਤੇ ਜਿਹੜਾ ਕੱਚਾ ਮਾਸ ਹੈ ਉਹਦੀ ਵਿਕਰੀ ਵੀ ਵਧਣੀ ਚਾਹੀਦੀ ਹੈ ਤੇ ਕੱਚੇ ਮਾਸ ਦੀ ਸਪਲਾਈ ਤੋਂ ਲੈ ਕੇ ਵੇਚਣ ਤੱਕ ਸਾਰੀ ਜਾਂਚ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਔਰ ਇੱਕ ਨਿਰੰਤਰ ਫੂਡ ਇੰਸਪੈਕਟਰ ਵੱਲੋਂ, ਸਿਹਤ ਵਿਭਾਗ ਵੱਲੋਂ ਇਹਨਾਂ ਦੀ ਸੈਂਪਲਿੰਗ ਕਰਕੇ ਜਾਂਚ ਕੀਤੀ ਜਾਣੀ ਚਾਹੀਦੀ, ਕਿਤੇ ਬੀਫ ਤਾਂ ਨਹੀਂ ਖਵਾਇਆ ਜਾ ਰਿਹਾ, ਜੋ ਸਾਨੂੰ ਸ਼ੱਕ ਹੈ। ਸੋ ਅਸੀਂ ਇਹ ਆਪਣੇ ਜਿਹੜੇ ਸਾਡੇ ਸੰਦੇਸ਼ ਸੀਗੇ ਉਹ ਅਸੀਂ ਕਾਨੂੰਨ ਦੇ ਜਾਬਤੇ 'ਚ ਰਹਿ ਕੇ, ਦਾਇਰੇ 'ਚ ਰਹਿ ਕੇ ਅੱਜ ਮੰਗ ਕੀਤੀ ਹੈ ਪ੍ਰਸ਼ਾਸਨ ਤੋਂ ਤੇ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਮਿਲਿਆ ਕਿ ਇਹ ਤਮਾਮ ਮੰਗਾਂ ਬਿਲਕੁਲ ਜਾਇਜ਼ ਨੇ। ਪੰਜਾਬ 'ਚ ਸਾਰੇ ਧਰਮਾਂ ਦੇ ਲੋਕ ਇਕਜੁੱਟ ਰਹਿੰਦੇ ਆ, ਕਿਤੇ ਜਾਣੇ ਅਣਜਾਣੇ ਵੀ ਕਿਸੇ ਦੇ ਧਰਮ ਦਾ ਬੇਅਦਬੀ ਨਹੀਂ ਹੋਣੀ ਚਾਹੀਦੀ। ਇਹ ਸਾਰੀਆਂ ਮੰਗਾਂ ਅੱਜ ਕੀਤੀਆਂ Shiv Sena ਵੱਲੋਂ, ਕਿਉਂਕਿ ਪੰਜਾਬ ਦਾ ਜਿਹੜਾ ਵਿਰਸਾ ਉਹ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਤੇ ਪੰਜਾਬੀ ਖਾਣੇ ਨਾਲ ਪੂਰੇ ਦੁਨੀਆ 'ਚ ਪਹਿਲਾਂ ਹੀ ਪੰਜਾਬ ਮਸ਼ਹੂਰ ਹੈ। ਅੱਜ ਜਦੋਂ ਸਟੇਸ਼ਨ ਤੋਂ ਜਾਂ ਬੱਸ ਸਟੈਂਡ ਤੋਂ ਨਿਕਲਦੇ ਆ ਤਾਂ ਇੱਕ ਵਾਰ ਜੇ ਪੰਜਾਬ ਦੇ ਬਾਹਰੋਂ ਕੋਈ ਆਂਦਾ, ਉਹਨੂੰ ਇੰਜ ਲੱਗਦਾ ਕਿਤੇ ਮੈਂ ਮੁਰਾਦਾਬਾਦ ਜਾਂ ਹੈਦਰਾਬਾਦ ਤਾਂ ਨਹੀਂ ਆ ਗਿਆ, ਵੀ ਇੰਨੀ ਵੱਡੀ ਚੈਨ ਜਿਹੜੀ ਹੈ ਪੰਜਾਬ 'ਚ ਖੁੱਲ ਗਈ ਹੈ। ਇਹਦੇ ਉੱਪਰ ਚਿੰਤਾ ਜ਼ਾਹਰ ਕੀਤੀ ਹੈ। ਔਰ ਇਹਦੇ ਵਿੱਚ ਨਾਲ ਹੋਰ ਅਸੀਂ ਡੀਸੀ ਸਾਹਿਬ ਨੂੰ ਮੰਗ ਕੀਤੀ ਵੀ ਕੁਝ ਹਜ਼ਾਰ ਰੁਪਏ ਕਿਰਾਏ ਦੀਆਂ ਦੁਕਾਨਾਂ ਕਈ 4-5 ਗੁਣਾ ਲੱਖਾਂ ਰੁਪਏ ਦੇ ਉੱਤੇ ਕਿਰਾਏ ਤੇ ਲੈ ਕੇ ਇਹ ਜਿਹੜੀ ਫੰਡਿੰਗ ਹੈ ਇਹਦੀ ਵੀ ਜਾਂਚ ਹੋਣੀ ਚਾਹੀਦੀ ਵੀ ਏਜੰਡਾ ਕੀ ਹੈ ਕਿ ਇੱਕ ਆਮ ਨਿੱਕੀਆਂ ਨਿੱਕੀਆਂ ਦੁਕਾਨਾਂ ਦਾ ਜਿਹੜਾ 10,000 ਜਾਂ 5,000 ਕੋਈ ਪੰਜਾਬੀ ਭਰਾ ਸਾਡਾ ਕਿਰਾਏ ਤੇ ਪਹਿਲਾਂ ਦੁਕਾਨ ਕਰ ਰਿਹਾ ਸੀ, ਉਹ ਦੁਕਾਨਾਂ 30 ਤੋਂ 35,000, 50,000 ਤੋਂ 90,000 ਤੱਕ ਕਿਰਾਏ ਤੇ ਲੈਣ ਦੇ ਪਿੱਛੇ ਕਾਰਨ ਕੀ ਹੈ ਔਰ ਸੋਰਸਿਸ ਕੀ ਹੈ। ਇਹ ਤਮਾਮ ਅਸੀਂ ਅੱਜ ਆਪਣੀ ਚਿੰਤਾ ਜਿਹੜੀ ਹੈ ਉਹ ਪ੍ਰਸ਼ਾਸਨ ਦੇ ਅੱਗੇ ਜ਼ਾਹਰ ਕੀਤੀ ਹੈ। ਹਰੇ ਦਾ ਅਸੀਂ ਸਭ ਤੋਂ ਪਹਿਲਾਂ ਜਿਹੜਾ ਉਹ ਪ੍ਰਸ਼ਾਸਨ ਦੇ ਕੰਨੀ ਗੱਲ ਪਹੁੰਚਾਉਣਾ ਆਪਣਾ ਫਰਜ਼ ਹੁੰਦਾ, ਜੋ ਅਸੀਂ ਅੱਜ ਨਿਭਾਉਣ ਆਏ ਹਾਂ ਪੂਰੇ ਪੰਜਾਬ ਦੇ ਵਿੱਚ, ਕੇਵਲ ਲੁਧਿਆਣੇ ਨਹੀਂ। ਦੂਸਰਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਅਸੀਂ ਅੱਜ ਤੋਂ 2 ਦਿਨ ਪਹਿਲਾਂ ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਬੜੇ ਬੁੱਧੀਜੀਵੀ ਸਿੱਖ ਭਾਈਚਾਰੇ ਦੇ ਲੋਕਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਵੀ ਇਹ ਬੜਾ ਜਾਇਜ਼ ਔਰ ਵਧੀਆ ਮੁੱਦਾ ਹੈ ਕਿ ਕਿਸੇ ਦੇ ਧਰਮ ਦਾ ਕਿਉਂ ਬੇਅਦਬੀ ਹੋਵੇ। ਲੇਕਿਨ ਕੁਝ ਜਿਹੜੇ ਅਖੌਤੀ ਨੇ, ਜਿਨ੍ਹਾਂ ਨੂੰ ਮੈਂ ਸਮਝਦਾ ਮੁੱਦਾ ਜਾਣਨ ਦੀ ਬਜਾਏ ਕੇਵਲ Shiv Sena ਦਾ ਨਾਮ ਪੜਨਾ ਹੁੰਦਾ ਤੇ ਕੁਝ ਨਾ ਕੁਝ ਮਾੜੇ ਕਮੈਂਟ ਕਰਨੇ ਹੁੰਦੇ ਆ, ਉਹ ਲੋਕ ਕਿਤੇ ਨਾ ਕਿਤੇ ਗੁੰਮਰਾਹ ਕਰ ਰਹੇ ਵੀ Shiv Sena ਬੰਦ ਕਰਾ ਰਹੀ ਹੈ। ਅੱਜ ਵੀ ਮੇਰੇ ਕਿਸੇ ਵੀਰ ਦਾ, ਪੱਤਰਕਾਰ ਦਾ ਫੋਨ ਆਇਆ ਕਿ ਵੀ ਤੁਸੀਂ ਬੰਦ ਕਰਾ ਰਹੇ ਹੋ। ਸਾਡਾ ਕੋਈ ਰਾਈਟ ਹੀ ਹੈ ਨਹੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ। ਅਸੀਂ ਤਾਂ ਪ੍ਰਸ਼ਾਸਨ ਦੇ ਕੋਲ ਆ ਕੇ ਆਪਣੀ ਫਰਿਆਦ ਰੱਖਤੀ ਹੈ। ਪ੍ਰਸ਼ਾਸਨ ਨੇ ਬਿਲਕੁਲ ਤੱਥਾਂ ਦੇ ਆਧਾਰ ਦੇ ਉੱਤੇ, ਕੋਈ ਅਸੀਂ ਇਹ ਤਾਂ ਹੈ ਨਹੀਂ ਵੀ ਖਿਆਲੀ ਪੁਲਾਓ ਬਣਾਇਆ, ਜੋ ਤੱਥ ਨੇ, ਜੋ ਕਾਨੂੰਨ ਦਾ ਇੱਕ ਪ੍ਰਸ਼ਾਸਨ ਨੇ ਇੱਕ ਪ੍ਰਕਿਰਿਆ ਬਣਾਈ ਹੈ ਕਿ ਚੈਕਿੰਗ ਕਰਨ ਦੀ, ਸੈਂਪਲਿੰਗ ਕਰਨ ਦੀ, ਵੀ ਕਿਸੇ ਨੂੰ ਮਾੜੀ ਚੀਜ਼ ਤਾਂ ਨਹੀਂ ਖਵਾਈ ਜਾਣੀ ਚਾਹੀਦੀ। ਬੀਫ ਬੈਨ ਹੈ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਤੇ ਕੋਈ ਵੀ ਜਾਣੇ ਅਣਜਾਣੇ ਜਾਂ ਸਾਜ਼ਿਸ਼ ਦੇ ਤਹਿਤ ਇਹ ਬੀਫ ਤਾਂ ਨਹੀਂ ਖਵਾ ਰਿਹਾ ਲੋਕਾਂ ਨੂੰ, ਉਹਦੀ ਜਾਂਚ ਕਰਨ ਦੀ ਸਾਡੀ ਮੰਗ ਕਰਨ ਦਾ ਸਾਡਾ ਪੂਰਾ ਅਧਿਕਾਰ ਔਰ ਅਸੀਂ ਉਹ ਕੀਤਾ।
ਅੱਜ ਆਹੀ ਮੰਗ ਪੱਤਰ ਦੇ ਆਏ ਹਾਂ।
ਹਾਂਜੀ, ਜੈ ਹਿੰਦ ਜੀ ਸਾਰਿਆਂ ਨੂੰ। ਤੋ Shiv Sena ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ Hyderabadi Biryani ਔਰ Muradabadi Biryani ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ, DHO ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਿਟੀ ਉਹ ਸਹੀ ਹੈ ਤੇ ਕਿਹੜਾ ਮੀਟ ਦਿੱਤਾ ਜਾ ਰਿਹਾ ਹੈ, ਔਰ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ, ਪੂਰਾ ਇਨਸਪੈਕਸ਼ਨ ਕੀਤੀਆਂ ਜਾਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੇ ਚੈਕਿੰਗ ਕੀਤੀ ਜਾਏਗੀ।
ਨਾ ਹੋਇਆ ਲਾਇਸੈਂਸ, ਉਹਨਾਂ ਬਾਰੇ ਕਾਰਵਾਈ ਕੀਤੀ ਜਾਊਗੀ?
ਹਾਂਜੀ।
ਜਿਹਦੇ ਨਾ ਹੋਇਆ ਲਾਇਸੈਂਸ।
ਬਿਲਕੁਲ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆ ਦਾ, ਠੀਕ ਹੈ, ਔਰ ਗਲਤ ਤਰ੍ਹਾਂ ਦੀ ਕੁਆਲਿਟੀ ਦੇ ਰਹੇ ਨੇ ਜਿਹੜੀ ਕਿ which is dangerous to the health of the people। Meat the quality check ਕਰਾਵਾਂਗੇ।
ਕੀ ਅਪੀਲ ਕਰੋਗੇ ਦੁਕਾਨਦਾਰਾਂ ਨੂੰ, ਆਪਣੇ ਵੱਲੋਂ ਕੀ ਕਹਿਣਾ ਚਾਹੋਗੇ?
ਦੁਕਾਨਦਾਰਾਂ ਨੂੰ ਨਹੀਂ, ਲੋਕਾਂ ਨੂੰ ਮੈਂ ਅਪੀਲ ਕਰਨਾ ਇਹ ਜ਼ਰੂਰ ਚਾਹਾਂਗਾ ਕਿ be very much aware, be cautious ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ, ਠੀਕ ਹੈ। ਜਿਸ ਤਰ੍ਹਾਂ ਉਹਨਾਂ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ, ਇਸ ਤਰ੍ਹਾਂ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ੀਅਸਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ, ਮੈਂ ਯਹੀ ਕਹਾਂਗਾ। Thank you.
Ludhiana Live ਲਈ ਹਨੀ ਅਤੇ ਸੰਜੇ ਸੇਤੀਆ ਦੀ ਰਿਪੋਰਟ।